ਅਰਥ ਡੇ ਤੇ ਗ੍ਰੀਨ ਅਰਥ ਐਨਜੀਓ ਦੀ ਟੀਮ ਵੱਲੋਂ ਨੰਗਲ ਆਈਟੀਆਈ ਵਿਖੇ ਪਹੁੰਚ ਕੇ ਬੱਚਿਆਂ ਨੂੰ ਵਾਤਾਵਰਣ ਬਾਰੇ ਦਿੱਤੀ ਗਈ ਜਾਣਕਾਰੀ। ਜੀ ਹਾਂ, ਗ੍ਰੀਨ ਅਰਥ ਐਨਜੀਓ ਨੰਗਲ ਵੱਲੋਂ ਆਈਟੀਆਈ ਨੰਗਲ ਵਿਖੇ ਬੱਚਿਆਂ ਨੂੰ ਵਾਤਾਵਰਣ ਪ੍ਰਤੀ ਸੁਚੇਤ ਕੀਤਾ ਗਿਆ ਤੇ ਦੱਸਿਆ ਗਿਆ ਕਿ ਕਿਵੇਂ ਅਸੀਂ ਵਾਤਾਵਰਣ ਦੀ ਸਾਂਭ ਸੰਭਾਲ ਕਰ ਸਕਦੇ ਹਾਂ ਅਤੇ ਇਸ ਉਪਰੰਤ ਉਹਨਾਂ ਵੱਲੋਂ ਬੱਚਿਆਂ ਦੇ ਹੱਥੋਂ IT ਵਿਖੇ ਬੂਟੇ ਵੀ ਲਗਵਾਏ ਗਏ ਤੇ ਬੱਚਿਆਂ ਤੋਂ ਪ੍ਰਣ ਕਰਵਾਇਆ ਗਿਆ ਕਿ ਬੂਟੇ ਲਗਾਉਣ ਵਾਲੇ ਬੱਚੇ ਇਹਨਾਂ ਬੂਟਿਆਂ ਨੂੰ ਰੋਜ਼ ਪਾਣੀ ਪਾਉਣਗੇ ਤੇ ਇਹਨਾਂ ਦਾ ਪਾਲਣ ਪੋਸ਼ਣ ਕਰਕੇ ਇਹਨਾਂ ਨੂੰ ਵੱਡਾ ਕਰਨਗੇ। ਦੱਸ ਦਈਏ ਕਿ ਵਿਸ਼ਵ ਧਰਤੀ ਦਿਵਸ ਹਰ ਸਾਲ 22 ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਧਰਤੀ ਦਿਵਸ ਮਨਾਉਣ ਦਾ ਉਦੇਸ਼ ਵਾਤਾਵਰਣ ਸੁਰੱਖਿਆ ਵੱਲ ਸਾਰਿਆਂ ਦਾ ਧਿਆਨ ਖਿੱਚਣਾ ਅਤੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰਨਾ ਹੈ ਕਿ ਹਰ ਕੋਈ ਧਰਤੀ ਨੂੰ ਖੁਸ਼ ਰੱਖਣ ਤੇ ਸੰਭਾਲ ਰੱਖਣ ਵਿੱਚ ਯੋਗਦਾਨ ਪਾਵੇ। ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਸਿਹਤਮੰਦ ਅਤੇ ਖੁਸ਼ਹਾਲ ਧਰਤੀ ਬਣਾਈ ਰੱਖਣਾ ਹਰ ਪੀੜ੍ਹੀ ਦੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ 22 ਅਪ੍ਰੈਲ ਦੁਨੀਆ ਭਰ ਦੇ ਵਿੱਚ ਪ੍ਰਿਥਵੀ ਦਿਵਸ ਦੇ ਨਾਮ ਤੇ ਉੱਤੇ ਮਨਾਇਆ ਜਾ ਰਿਹਾ ਹੈ। ਇਸੀ ਉਪਲਕਸ਼ ਦੇ ਵਿੱਚ ਸਾਡੀ ਸੰਸਥਾ ਗ੍ਰੀਨ ਅਰਥ ਐਨਜੀਓ, ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਨੰਗਲ ਸ਼ਹਿਰ ਅਤੇ ਨੰਗਲ ਸ਼ਹਿਰ ਦੇ ਆਸ-ਪਾਸ ਪਿੰਡਾਂ ਦੇ ਵਿੱਚ ਦਰਖਤ ਲਗਾ ਕੇ ਲੋਕਾਂ ਨੂੰ ਜਾਗਰੂਕ ਵੀ ਕਰਦੇ ਹਾਂ ਅਤੇ ਦਰਖਤ ਲਗਾ ਕੇ ਉਹਨਾਂ ਦੀ ਸਾਂਭ ਸੰਭਾਲ ਵੀ ਕਰਦੇ ਹਾਂ। ਅੱਜ ਸਾਨੂੰ ਮੌਕਾ ਮਿਲਿਆ ਨੰਗਲ ਸ਼ਹਿਰ ਦੇ ਆਈਟੀਆਈ ਦੇ ਵਿੱਚ। ਮੈਂ ਪ੍ਰਿੰਸੀਪਲ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਮੌਕਾ ਦਿੱਤਾ। ਅੱਜ ਅਸੀਂ ਇੱਥੇ ਦੋ ਬੂਟੇ ਵੀ ਲਗਾਏ ਹੈ ਔਰ ਬੱਚਿਆਂ ਨੂੰ ਜਾਗਰੂਕ ਕੀਤਾ ਹੈ ਕਿ ਅਸੀਂ ਧਰਤੀ ਦਾ ਕਿਵੇਂ ਬਚਾਅ ਕਰ ਸਕਦੇ ਹਾਂ, ਕਿਉਂਕਿ ਹਾਲਾਤ ਜਿਹੜੇ ਹੈ ਬਹੁਤ ਮਾੜੇ ਹੋ ਰਹੇ ਹੈ। ਗਲੋਬਲ ਵਾਰਮਿੰਗ ਦਾ ਪੂਰਾ ਮਾਹੌਲ ਬਣ ਰਿਹਾ ਹੈ। ਉਹਦੇ ਤੋਂ ਬਚਣ ਦੇ ਲਈ ਜ਼ਰੂਰੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇਹ ਕੋਸ਼ਿਸ਼ ਕਰੀਏ, ਇੱਕ ਇੱਕ ਪੌਦਾ ਵੀ ਲਗਾਈਏ ਤਾਂ ਇਸ ਵਾਤਾਵਰਣ ਨੂੰ ਬਚਾ ਸਕਦੇ ਹਾਂ। ਮਿਹਰਬਾਨੀ।
ਹਾਂਜੀ, ਅੱਜ ਅਰਥ ਡੇ ਦੇ ਉੱਪਰ 22 ਅਪ੍ਰੈਲ ਨੂੰ ਜਿਹੜਾ ਅਰਥ ਡੇ ਮਨਾਇਆ ਜਾਂਦਾ ਹੈ, ਉਹਦੇ ਉੱਪਰ ਅੱਜ ਅਸੀਂ ਬੱਚਿਆਂ ਦੇ ਨਾਲ, ਸਭ ਦੇ ਨਾਲ ਇੱਥੇ ਇੱਕ ਪ੍ਰਣ ਲਿਆ ਹੈ ਕਿ ਹਰਿਤ ਬਣੋ ਔਰ ਹਰਿਤ ਬਚਾਓ, ਬੀ ਗ੍ਰੀਨ ਸੇਵ ਗ੍ਰੀਨ, ਤਾਂ ਕਿ ਜੇ ਧਰਤੀ ਦੇ ਉੱਪਰ ਗ੍ਰੀਨ ਹੈ, ਰੁੱਖ ਹੈ, ਬੂਟੇ ਹੈ, ਉਹਦੇ ਨਾਲ ਜਿਹੜਾ ਸਾਡਾ ਵਾਤਾਵਰਣ ਸਾਫ਼ ਰਹੇਗਾ। ਔਰ ਸਾਰਿਆਂ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਤੁਸੀਂ ਵੀ ਆਪਣੇ ਵੱਲੋਂ ਜਾ ਕੇ ਜਿੱਥੇ ਜਗ੍ਹਾ ਮਿਲਦੀ ਹੈ ਇੱਕ ਇੱਕ ਬੂਟਾ ਲਗਾਓ। ਅਸੀਂ ਗ੍ਰੀਨ ਅਰਥ ਸੰਸਥਾ ਦੇ ਨਾਲ ਮਿਲ ਕੇ ਅੱਜ ਇੱਥੇ ਕੁਝ ਬੱਚਿਆਂ ਦੇ ਬੂਟੇ ਲਗਾਏ ਔਰ ਉਹਨਾਂ ਨੂੰ ਅਡਾਪਟ ਵੀ ਕੀਤਾ ਹੈ ਔਰ ਲੋਕਾਂ ਨੂੰ ਵੀ ਇਹੀ ਅਪੀਲ ਕਰਾਂਗੇ ਔਰ ਅਸੀਂ ਵੀ ਪ੍ਰਣ ਲੈਂਦੇ ਹਾਂ ਵੀ ਇਹਨੂੰ ਗ੍ਰੀਨ ਅਰਥ ਡੇ ਦੇ ਉੱਪਰ ਅਸੀਂ ਬਈ ਕਿਤੇ ਪਲਾਸਟਿਕ ਵਗੈਰਾ, ਕਚਰਾ ਵਗੈਰਾ ਐਸਾ ਨਹੀਂ ਜਲਣ ਦੇਵਾਂਗੇ, ਅਧਿਕ ਤੋਂ ਅਧਿਕ ਬੂਟੇ ਲਗਾਵਾਂਗੇ, ਹੋਰ ਵੀ ਜਿਹੜੇ ਸ਼ੁੱਧ ਵਾਯੂ ਨੂੰ ਵੀ ਸਾਫ਼ ਰੱਖ ਸਕਦੇ ਐਸੇ ਉਪਰਾਲੇ ਕਰਾਂਗੇ। ਅਰ ਇਹ ਲੋਕਾਂ ਨੂੰ ਵੀ ਸੰਦੇਸ਼ ਦਿੱਤਾ ਹੈ। ਇਹਦੇ ਨਾਲ ਹੀ ਮੈਂ ਸਭ ਮੀਡੀਆ ਦਾ ਵੀ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਟਾਈਮ ਕੱਢ ਕੇ ਅੱਜ ਅਰਥ ਡੇ ਦੇ ਉੱਪਰ ਲੋਕਾਂ ਦੇ ਵਿੱਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਸੰਸਥਾ ਵਿੱਚ ਪਹੁੰਚੇ ਗ੍ਰੀਨ ਅਰਥ ਸੰਸਥਾ ਦੇ ਪ੍ਰਤੀਨਿਧੀ, ਇਹਨਾਂ ਦਾ ਇੱਥੇ ਆਉਣ 'ਤੇ ਜੀ ਆਇਆਂ ਕਹਿੰਦਾ ਤੇ ਇਹਨਾਂ ਨੂੰ ਉੱਥੇ welcome ਕਹਿੰਦਾ। ਤੇ ਅੱਜ ਜਿਵੇਂ ਕਿ ਪ੍ਰਿਥਵੀ ਡੇ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਡੇ ਗੁਰੂ ਸਾਹਿਬ ਨੇ ਵੀ ਇਹ ਹੋਕਾ ਦਿੱਤਾ ਸੀ ਆਪਣੇ ਵਾਤਾਵਰਨ ਨੂੰ ਬਚਾਉਣ ਦਾ, ਆਪਣੀ ਧਰਤੀ ਮਾਤਾ ਨੂੰ ਬਚਾਉਣ ਦਾ, ਪਾਣੀ ਨੂੰ ਬਚਾਉਣ ਦਾ। ਸੋ ਉਹਦੇ ਸਮਾਜ 'ਚ ਬੜਾ ਵਧੀਆ ਉਪਰਾਲਾ ਹੈ ਇਸ ਸੰਸਥਾ ਦਾ। ਮੈਂ ਇਹਨਾਂ ਦਾ ਸ਼ਲਾਘਾ ਕਰਦਾ ਇਸ ਚੀਜ਼ ਦੀ ਵੀ ਆਪਾਂ ਸਾਰੇ ਇਕੱਠੇ ਹੋ ਕੇ ਇਸ ਧਰਤੀ ਮਾਂ ਵਾਸਤੇ, ਇਸ ਵਾਤਾਵਰਨ ਨੂੰ ਬਚਾਉਣ ਵਾਸਤੇ ਕੰਮ ਕਰੀਏ।
ਆਪਾਂ ਇਸ ਚੀਜ਼ ਨੂੰ ਇਹ ਲੈਂਦੇ ਆ ਕਿ ਹਰ ਇੱਕ ਬੰਦੇ ਨੂੰ ਸਾਨੂੰ ਬੂਟਾ ਲਗਾਉਣਾ ਚਾਹੀਦਾ ਹੈ, ਤਾਂ ਕਿ ਸਾਡਾ ਆਪਣੇ ਮਨੁੱਖ ਦੇ ਲਈ ਇੱਕ ਜਿਹੜਾ ਬੂਟਾ ਹੈ, ਇਹ ਬਹੁਤ ਜ਼ਰੂਰੀ ਹੈ, ਤਾਂ ਕਿ ਅਸੀਂ ਇਸ ਵਾਤਾਵਰਨ ਨੂੰ ਸਹੀ ਰੱਖੀਏ। ਔਰ ਇਹਨੂੰ ਸਹੀ ਰੱਖਦੇ ਹੋਏ ਹਰ ਇੱਕ ਨੂੰ ਇਹ ਮੈਸੇਜ ਹੈ ਕਿ ਆਪਣੇ ਜਨਮ ਦਿਨ 'ਤੇ, ਆਪਣੇ ਹਰ ਇੱਕ ਖੁਸ਼ੀ 'ਤੇ, ਬੱਚੇ ਦੇ ਬਰਥਡੇ 'ਤੇ, ਜੋ ਵੀ ਹੈ, ਹਰ ਇੱਕ ਬੰਦੇ ਨੂੰ ਬੂਟਾ ਲਗਾਉਣਾ ਚਾਹੀਦਾ ਹੈ, ਤਾਂ ਕਿ ਅਸੀਂ ਇਸ ਗਰਮੀ ਤੋਂ ਰਹਿਤ ਲੈ ਸਕੀਏ, ਕਿਉਂਕਿ ਅੱਜ ਦਾ ਜੋ ਤਾਪਮਾਨ ਹੈ ਕੁਝ ਸਾਲਾਂ ਤੋਂ ਬਹੁਤ ਵੱਧ ਰਿਹਾ ਹੈ, ਜਿਸ ਕਰਕੇ ਸਾਨੂੰ ਬੂਟੇ ਲਗਾਉਣੇ ਬਹੁਤ ਜ਼ਰੂਰੀ ਹੈ ਜੀ।
ਸਰ, ਜਿਹੜੇ ਜ਼ਿਮੀਂਦਾਰ
ਇਹ ਸੁਨੇਹਾ ਇਹ ਹੈ ਜੀ ਕਿ ਪੰਜਾਬ ਸਰਕਾਰ ਵੀ ਇਹਦੇ ਲਈ ਬਹੁਤ ਉਪਰਾਲੇ ਕਰ ਰਹੀ ਹੈ, ਤਾਂ ਕਿ ਜੋ ਵੀ ਕਿਸਾਨ ਇਹ ਨਾੜ ਵੱਢਦੇ ਆ, ਇਹ ਬਹੁਤ ਮਾੜਾ ਕੰਮ ਹੈ। ਇਹਦੇ ਲਈ ਵਾਤਾਵਰਨ ਬਹੁਤ ਸਾਡਾ ਦੂਸ਼ਿਤ ਹੁੰਦਾ ਹੈ। ਇਹ ਸਾਨੂੰ ਨਹੀਂ ਕੰਮ ਕਰਨਾ ਚਾਹੀਦਾ। ਹਰ ਇੱਕ ਕਿਸਾਨ ਭਰਾ ਨੂੰ ਬੇਨਤੀ ਹੈ ਕਿ ਇਹੋ ਜਿਹੇ ਕੰਮਾਂ ਨਾਲ ਕੋਈ ਬਹੁਤ ਵੱਡਾ ਨੁਕਸਾਨ ਹੁੰਦਾ, ਫਾਇਦਾ ਨਹੀਂ ਹੈ।
ਧੰਨਵਾਦ।